ਜੋ ਤੁਹਾਡੀ ਵਾਰੀ ਹੀ ਨਹੀਂ ਆਉਣੀ, ਐਵੇਂ ਵਾਰੀਆਂ ਪਿੱਛੇ ਲੜੀ ਜਾਂਦੇ ਹੋ। ਕਦੇ ਲੋਕਾਂ 'ਚ ਗਏ ਹੋ, ਦੁੱਖ ਸੁੱਖ ਪੁੱਛੇ ਹੋਣ? ਜਦੋਂ ਲੜਦੇ ਆ, ਆਪਦੇ ਪਿੱਛੇ ਲੜਦੇ ਆ, ਆਪਦੀ ਕੁਰਸੀ ਪਿੱਛੇ ਲੜਦੇ ਆ। ਕਦੇ ਲੋਕਾਂ ਪਿੱਛੇ ਲੜਦੇ ਦੇਖਿਆ? ਲੋਕਾਂ ਪਿੱਛੇ ਨਹੀਂ ਲੜਦੇ। ਅੱਜ ਵੱਡੇ ਵੱਡੇ ਤਸਕਰ ਫੜੇ ਜਾ ਰਹੇ ਨੇ, ਸਮਗਲਰ ਫੜੇ ਜਾ ਰਹੇ ਨੇ, ਉਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਨੇ, ਜਿਹੜੀਆਂ ਪਾਪ ਦੀਆਂ ਕਮਾਈਆਂ ਨੇ, ਜਿਹੜੀਆਂ ਉਹਨਾਂ ਨੇ ਮਹਿਲ ਉਸਾਰ ਲਏ ਜਾਂ ਵੱਡੀਆਂ ਵੱਡੀਆਂ ਬਿਲਡਿੰਗਾਂ ਬਣਾ ਲਈਆਂ, ਉਹਨਾਂ ਤੇ ਪੰਜੇ ਚੱਲ ਰਹੇ ਆ ਪੀਲੇ, ਢਾਹਿਆ ਜਾ ਰਿਹਾ, ਲੋਕਾਂ ਨੂੰ ਸਕੂਨ ਮਿਲ ਰਿਹਾ। ਸ਼ੁਕਰ ਹੈ, ਸਾਡੀਆਂ ਅੱਖਾਂ ਸਾਹਮਣੇ ਪਾਪ ਦੀ ਕਮਾਈ ਜਿਹੜੀ ਹੈ ਢਹਿ ਢੇਰੀ ਹੋ ਰਹੀ ਹੈ। ਇੱਥੇ ਹੀ ਹੈ ਨਰਕ ਸੁਰਗ, ਹੋਰ ਕਿੱਥੇ ਹੈ? ਕੋਈ ਨਸ਼ੇ 'ਚ ਪਾਉਣ ਦੀ ਕੋਸ਼ਿਸ਼ ਕਰੂਗਾ, ਪੰਜਾਬ ਦੇ ਸਿਸਟਮ ਨੂੰ ਜੇ ਕੋਈ ਵਿਗਾੜਨ ਦੀ ਕੋਸ਼ਿਸ਼ ਕਰੂਗਾ, ਪੰਜਾਬ ਦੇ ਲਾਅ ਐਂਡ ਆਰਡਰ ਦੇ ਵਿੱਚ ਕੋਈ ਸਮਾਜਿਕ ਵਿਰੋਧੀ ਅਨਸਰ ਕਿਸੇ ਨੂੰ ਤੰਗ ਕਰੂਗਾ ਜਾਂ ਕਿਸੇ ਨੂੰ ਜਿਉਣ ਦੇ ਹੱਕ ਤੋਂ ਵਾਂਝਾ ਕਰੂਗਾ ਜਾਂ ਕਿਸੇ ਨੂੰ ਕੋਈ ਧਮਕੀਆਂ ਦੇਊਗਾ, ਕੋਈ ਤਰਸ ਨਹੀਂ, ਕੋਈ ਉਹਦੇ ਤੇ ਅਸੀਂ ਕਹਿ ਜਾਂਦੇ ਲੋਕ, ਅੱਜ ਵੀ ਕਹਿ ਕੇ ਜਾਣਗੇ ਜਦੋਂ ਗੱਡੀ ਵੱਲ ਨੂੰ ਜਾਊਂਗਾ ਨਾ, ਲੈ ਹੁਣ ਬਾਹਰ ਨਾ ਆ ਜੇ। ਮੈਂ ਕਿਹਾ ਠੀਕ, ਹੁਣ ਤਾਂ ਕਾਨੂੰਨ ਹੀ ਕੰਮ ਕਰੂਗਾ ਜੀ। ਤੁਹਾਡੇ ਵੀ ਇਹੀ ਹੈ ਦਿਲ 'ਚ ਵੀ ਜਿਵੇਂ ਮਰਜ਼ੀ ਕਰੀਂ, ਹੁਣ ਬਾਹਰ ਨਾ ਆ ਜੇ। ਸਕੂਨ ਮਿਲਿਆ ਹੋਇਆ ਲੋਕਾਂ ਨੂੰ। ਮੈਂ ਤਾਂ ਕਿਸੇ ਦਾ ਨਾਂ ਵੀ ਨਹੀਂ ਲਿਆ, ਪਰ ਹੈਗਾ ਸਾਰਿਆਂ ਦੇ ਇਹ। ਪਰ ਪਾਰਟੀਆਂ ਵਾਲੇ ਵਿਹਲੇ ਬੈਠੇ ਨੇ, ਕਹਿੰਦੇ ਐਂ ਸਰਕਾਰ ਬਣ ਜੂਗੀ। ਐਂ ਕਿਵੇਂ ਬਣ ਜੂਗੀ? ਪਬਲਿਕ ਜਾਓਗੇ, ਲੋਕਾਂ ਦੀਆਂ ਸਮੱਸਿਆਵਾਂ, ਲੋਕਾਂ ਦੇ ਦੁੱਖ ਸੁੱਖ ਸੁਣੋਗੇ, ਫੇਰ ਤੋਂ ਬਾਅਦ ਲੋਕ ਤੁਹਾਡੇ ਨਾਲ ਆਉਣਗੇ। ਐਂ ਕਿਵੇਂ ਬਣ ਜੂਗੀ? ਕਹਿੰਦੇ ਨਹੀਂ, ਸਾਡੀ ਵਾਰੀ ਹੈ, ਹੁਣ ਸਾਡੀ ਵਾਰੀ ਹੈ। ਐਂ ਕਿਵੇਂ ਵਾਰੀ ਹੈ ਤੁਹਾਡੀ? ਇਹ ਕੋਈ ਕੱਸੀ ਦੀ ਵਾਰੀ ਹੈ ਵੀ 12 ਵੱਜ ਕੇ 20 ਮਿੰਟ ਤੇ ਅਸੀਂ ਨਾਕਾ ਵੱਢਣਾ? ਐਂ ਨਹੀਂ ਵਾਰੀਆਂ ਆਉਂਦੀਆਂ। ਸੋ ਆਪਸ 'ਚ ਲੜੀ ਜਾਂਦੇ ਨੇ, ਮੈਂ ਬਣੂੰਗਾ, ਮੈਂ ਬਣੂੰਗਾ। ਉਹ ਇੱਕ ਕਹਾਵਤ ਹੈ, ਮੁੰਡੇ ਨੇ ਪੁੱਛਿਆ ਆਪਦੀ ਮਾਂ ਨੂੰ, ਕਹਿੰਦਾ, ਬੇਬੇ, ਜੇ ਆਪਣੇ ਪਿੰਡ ਵਾਲਾ ਨੰਬਰਦਾਰ ਮਰ ਜੇ, ਕੌਣ ਬਣੂਗਾ ਫਿਰ? ਉਹ ਕਹਿੰਦੀ, ਪੁੱਤ, ਉਹਦਾ ਮੁੰਡਾ ਬਣੂਗਾ, ਵੱਡਾ ਮੁੰਡਾ ਬਣੂ ਉਹਦਾ। ਕਹਿੰਦਾ, ਜੇ ਉਹ ਵੀ ਮਰ ਜੇ? ਕਹਿੰਦੀ, ਫਿਰ ਤੂੰ ਛੋਟਾ ਮੁੰਡਾ ਬਣੂਗਾ। ਕਹਿੰਦਾ, ਜੇ ਛੋਟਾ ਮੁੰਡਾ ਵੀ ਮਰ ਜੇ? ਉਹ ਕਹਿੰਦੀ, ਪੁੱਤ, ਭਾਵੇਂ ਸਾਰਾ ਪਿੰਡ ਮਰ ਜੇ, ਤੇਰੀ ਵਾਰੀ ਨਹੀਂ ਆਉਣੀ, ਹਨਾ, ਤੂੰ ਰਹਿਣ ਦੇ, ਹਨਾ, ਇਹਨਾਂ ਕੰਮਾਂ ਨੂੰ। ਸੋ ਉਹੀ ਹਾਲ ਇਹਨਾਂ ਦਾ। ਕਾਹਨੂੰ ਲੜੀ ਜਾਂਦੇ ਜੋ ਤੁਹਾਡੀ ਵਾਰੀ ਹੀ ਨਹੀਂ ਆਉਣੀ? ਐਵੇਂ ਵਾਰੀਆਂ ਪਿੱਛੇ ਲੜੀ ਜਾਂਦੇ ਹੋ। ਕਦੇ ਲੋਕਾਂ 'ਚ ਗਏ ਹੋ, ਦੁੱਖ ਸੁੱਖ ਪੁੱਛੇ ਹੋਣ? ਜਦੋਂ ਲੜਦੇ ਆ, ਆਪਦੇ ਪਿੱਛੇ ਲੜਦੇ ਆ, ਆਪਦੀ ਕੁਰਸੀ ਪਿੱਛੇ ਲੜਦੇ ਆ। ਕਦੇ ਲੋਕਾਂ ਪਿੱਛੇ ਲੜਦੇ ਦੇਖਿਆ? ਲੋਕਾਂ ਪਿੱਛੇ ਨਹੀਂ ਲੜਦੇ।
ਸੋ ਇਸ ਕਰਕੇ ਆਹ ਜਗ੍ਹਾ ਤਾਂ ਖਾਸ ਤੌਰ ਤੇ ਮੈਨੂੰ ਯਾਦ ਹੈ ਕਿ ਜਿਹੜੀਆਂ ਸਰਕਾਰਾਂ ਬਣਦੀਆਂ ਨੇ, ਮੈਂ ਤੁਹਾਨੂੰ ਅਕਸਰ ਕਹਿੰਦਾ ਰਿਹਾ, ਬੜੇ ਤੂਫਾਨ ਝੱਲਣੇ ਪੈਂਦੇ ਆ ਉਹਦੇ ਵਾਸਤੇ ਪਾਰਟੀਆਂ ਨੂੰ, ਨ੍ਹੇਰੀਆਂ ਝੱਖੜ ਝੱਲਣੇ ਪੈਂਦੇ ਆ। ਵਿਰੋਧੀ ਪਾਰਟੀਆਂ ਬਹੁਤ ਚਾਲਾਂ ਚੱਲਦੀਆਂ ਰਹਿੰਦੀਆਂ ਨੇ, ਪਾਰਟੀ ਨੂੰ ਖਤਮ ਕਰ ਦਿਓ, ਬੰਦੇ ਪੱਟ ਲਓ, ਆਹ ਕਰ ਲਓ, ਉਹ ਕਰ ਲਓ। ਐਸੇ ਪੈਲੇਸ 'ਚ ਇੱਥੇ ਮੈਂ ਐਮਪੀ ਦੇ ਤੌਰ ਤੇ ਆਇਆ ਸੀ, ਇੰਨੀ ਹਨੇਰੀ, ਇੰਨਾ ਝੱਖੜ ਇੱਥੇ ਆਇਆ ਸੀ, ਆ ਸਾਰੇ ਆ ਜਿਹੜੇ ਟੀਨ ਦੇ ਲੱਗੇ ਟੁੱਟ ਗਏ। ਮੈਂ ਤੁਹਾਨੂੰ ਕੀ ਕਿਹਾ ਸੀ? ਇੱਥੇ ਹੀ ਖੜੇ ਰਹੋ, ਕੋਈ ਨਹੀਂ, ਛੋਟਾ ਮੋਟਾ ਤੂਫਾਨ ਹੈ, ਆਪਣੇ ਤੇ ਤੂਫਾਨ ਆਉਣਗੇ, ਲੰਘ ਜੂ, ਉਸ ਤੋਂ ਬਾਅਦ ਸੂਰਜ ਨਿਕਲੂ। ਉਹ ਦੇਖ ਲਓ, ਹੁਣ ਸੂਰਜ ਨਿਕਲਿਆ ਪਿਆ ਆਪਣਾ। ਬਹੁਤ ਸਾਰੇ ਬੰਦੇ ਗਵਾਹ ਹੋਣਗੇ ਇੱਥੇ ਜਦੋਂ ਮੀਂਹ ਪਿਆ ਸੀ, ਆਪਾਂ ਇੱਥੇ ਹੀ ਖੜੇ ਰਹੇ ਸੀ, ਕਿਤੇ ਨਹੀਂ ਗਏ ਸੀ। ਆ ਜਾਂਦੀਆਂ ਸੀ ਵਿੱਚ ਹੀ ਰੁੜਦੀਆਂ ਸਾਰੀਆਂ ਪਲੇਟਾਂ ਪਲੂਟਾਂ ਜਿਹੀਆਂ ਵੀ, ਪਤਾ ਨਹੀਂ ਝੱਖੜ ਬਹੁਤ ਸੀ, ਥੋੜੇ ਚਿਰ ਚ ਲੰਘ ਗਿਆ, ਜਿਵੇਂ ਕਾਂਗਰਸ ਵਾਲਾ ਝੱਖੜ ਜਿਹਾ ਲੰਘ ਗਿਆ ਹੁਣ, ਹਨਾ। ਅਕਾਲੀਆਂ ਵਾਲਾ ਤਾਂ ਮਤਲਬ ਵਿਚਾਰਾ ਉਹੀ ਬਾਂਹ ਬਰੋਲਾ ਜਿਹਾ ਸੀ, ਉਹ ਤਾਂ ਉਹੀ ਖਿੰਡ ਖੰਡ ਗਈ ਹੈ, ਬਸ ਉਹ ਤਾਂ ਨਿਬੜ ਗਿਆ ਕੰਮ, ਹਨਾ। ਸੋ ਆਹ ਸੂਰਜ ਸੱਚ ਦਾ ਚੜ੍ਹਿਆ ਹੋਇਆ ਹੈ, ਇਹ ਤੁਹਾਡਾ ਸੂਰਜ ਹੈ, ਇਹ ਪਬਲਿਕ ਦਾ ਸੂਰਜ ਹੈ। ਇਹ ਉਹ ਸੂਰਜ ਹੈ ਜਿਹੜਾ ਕੰਮੀਆਂ ਦੇ ਵਿਹੜੇ ਵੀ ਮਘਦਾ ਹੈ। ਇਹ ਉਹ ਸੂਰਜ ਹੈ ਜਿਹੜਾ ਹਰ ਵਿਹੜੇ 'ਚ ਚਾਨਣ ਕਰਦਾ, ਸੱਚ ਦਾ ਚਾਨਣ ਕਰਦਾ, ਇਮਾਨਦਾਰੀ ਦਾ ਚਾਨਣ ਕਰਦਾ। ਸੋ ਅੱਜ ਇੱਥੇ ਆ ਕੇ ਮੈਨੂੰ ਚੰਗਾ ਲੱਗਿਆ ਕਿਉਂਕਿ ਇੱਕ ਇਤਿਹਾਸਕ ਧਰਤੀ ਹੈ, ਮੱਥਾ ਟੇਕ ਕੇ ਵੈਸੇ ਹੀ ਸਕੂਨ। ਲਗਭਗ 700 ਪੰਚਾਇਤਾਂ ਨੇ ਲਿਖ ਕੇ ਦਿੱਤਾ ਵੀ ਅਸੀਂ ਜੀ ਆਪਣੇ ਪਿੰਡ ਨੂੰ ਸੰਭਾਲ ਲਿਆ, ਅਸੀਂ ਆਪਣੇ ਪਿੰਡ ਦੇ ਰਾਖੇ ਆਪ ਬਣਾਂਗੇ। ਸਭ ਤੋਂ ਪਹਿਲਾਂ ਫਤਿਹਗੜ੍ਹ ਸਾਹਿਬ ਦੀਆਂ ਪੰਚਾਇਤਾਂ ਨੇ, 700 ਤੋਂ ਵੱਧ ਪੰਚਾਇਤਾਂ ਨੇ ਮਤੇ ਵੀ ਅਸੀਂ ਆਪਣੇ ਪਿੰਡਾਂ ਦੀ ਰਾਖੀ ਆਪ ਕਰਾਂਗੇ ਜੀ। ਅੱਜ ਵੱਡੇ ਵੱਡੇ ਤਸਕਰ ਫੜੇ ਜਾ ਰਹੇ ਨੇ, ਸਮਗਲਰ ਫੜੇ ਜਾ ਰਹੇ ਨੇ, ਉਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਨੇ, ਜਿਹੜੀਆਂ ਪਾਪ ਦੀਆਂ ਕਮਾਈਆਂ ਨੇ, ਜਿਹੜੀਆਂ ਉਹਨਾਂ ਨੇ ਮਹਿਲ ਉਸਾਰ ਲਏ ਜਾਂ ਵੱਡੀਆਂ ਵੱਡੀਆਂ ਬਿਲਡਿੰਗਾਂ ਬਣਾ ਲਈਆਂ, ਉਹਨਾਂ ਤੇ ਪੰਜੇ ਚੱਲ ਰਹੇ ਆ ਪੀਲੇ, ਢਾਹਿਆ ਜਾ ਰਿਹਾ, ਲੋਕਾਂ ਨੂੰ ਸਕੂਨ ਮਿਲ ਰਿਹਾ। ਸ਼ੁਕਰ ਹੈ ਸਾਡੀਆਂ ਅੱਖਾਂ ਸਾਹਮਣੇ ਪਾਪ ਦੀ ਕਮਾਈ ਜਿਹੜੀ ਹੈ ਢਹਿ ਢੇਰੀ ਹੋ ਰਹੀ ਹੈ। ਇੱਥੇ ਹੀ ਹੈ ਨਰਕ ਸੁਰਗ, ਹੋਰ ਕਿੱਥੇ ਹੈ ਜੀ?
ਸੋ ਇਸ ਕਰਕੇ ਆ ਹੁਣ ਪਿੰਡਾਂ 'ਚ ਖਾਲਾਂ ਦਾ, ਕੱਸੀਆਂ ਦਾ, ਇਸ ਵਾਰ ਝੋਨਾ ਲਾਉਣ ਵੇਲੇ ਕੋਈ ਜਨਰੇਟਰ ਚਲਾਉਣ ਦੀ ਲੋੜ ਪਈ? ਜਨਰੇਟਰਾਂ ਦਾ ਡੀਜ਼ਲ ਹੀ ਬਚ ਗਿਆ। ਉਹ ਇੱਕ ਬਜ਼ੁਰਗ ਮੈਨੂੰ ਮਿਲਿਆ, ਮੈਂ ਇੱਥੇ ਆਇਆ ਸੀ ਉਦੋਂ ਲਿਬੜੇ, ਉਹ ਮੈਨੂੰ ਕਹਿੰਦਾ, ਹੁਣ ਕਾਨੂੰਨ ਬਦਲ ਨਾ ਦੇਈਂ, ਮੈਂ ਤਾਂ ਜਨਰੇਟਰ। ਪਹਿਲੀ ਗੱਲ ਤਾਂ ਨੌਕਰੀਆਂ ਦਿੱਤੀਆਂ ਨਹੀਂ, ਜਿਹੜੀਆਂ ਦਿੱਤੀਆਂ ਨੇ ਉਹ ਵੀ ਆਪਦਿਆਂ ਨੂੰ, ਸਾਰੀਆਂ ਹੀ ਆਪਦਿਆਂ ਨੂੰ। ਆਹ ਉਹਦੀ ਨੂੰਹ ਹੈ ਜੀ, ਆਹ ਉਹਦਾ ਚਾਚਾ ਹੈ ਜੀ, ਆਹ ਉਹਦਾ ਜੀਜਾ ਹੈ ਜੀ, ਆਹ ਉਹਦਾ ਸਾਲਾ ਹੈ ਜੀ, ਆਹ ਉਹਦਾ ਭਤੀਜਾ ਹੈ ਜੀ, ਆਹੀ ਚੱਲੀ ਗਿਆ ਜੀ ਕੰਮ। ਸਾਨੂੰ ਤਾਂ ਮਿਲੀ ਨਹੀਂ ਨੌਕਰੀ। ਇਸ ਕਰਕੇ ਬੱਚੇ ਸਾਡੇ ਜਿਹੜੇ ਨੇ, ਨੌਜਵਾਨ ਸਾਡੇ, ਉਹ ਫਰਸਟ੍ਰੇਟ ਹੋ ਕੇ ਡਿਪਰੈਸ਼ਨ 'ਚ ਚਲੇ ਗਏ, ਬਾਹਰ ਨੂੰ ਭੱਜ ਗਏ, ਜ਼ਮੀਨਾਂ ਵੇਚ ਕੇ, ਚੱਲ ਵੀ ਕੈਨੇਡਾ ਚੱਲ, ਆਸਟ੍ਰੇਲੀਆ ਚੱਲ, ਨਿਊਜ਼ੀਲੈਂਡ ਚੱਲ, ਜਿੱਥੇ ਜਿਹੜੇ ਮਰਜ਼ੀ ਮੁਲਕ ਦਾ ਵੀਜ਼ਾ ਲਵਾ ਦੇ ਯਾਰ, ਕੇਰਾਂ ਇੱਥੋਂ ਕੱਢ ਦੇ ਯਾਰ, ਬਸ ਆਹ ਕਹਿੰਦੇ ਰਹੇ ਹਾਂ ਅਸੀਂ। ਫਿਰ ਕਾਹਦੀ ਆਜ਼ਾਦੀ? ਆ ਪਰਸੋਂ ਨੂੰ ਮਨਾਵਾਂਗੇ। ਆ ਗਈ ਆਜ਼ਾਦੀ ਤੁਹਾਡੇ ਘਰਾਂ 'ਚ? 15 ਅਗਸਤ ਹੈ ਪਰਸੋਂ ਨੂੰ। ਕਿਹੜੀ ਆਜ਼ਾਦੀ? ਆਜ਼ਾਦੀ ਅਸਲੀ ਉਦੇ ਮੰਨਾਂਗੇ ਜਿੱਦੇ ਕਚਹਿਰੀਆਂ 'ਚ ਬਿਨਾਂ ਕਿਸੇ ਸਿਫਾਰਿਸ਼ ਦੇ ਰਜਿਸਟਰੀਆਂ ਹੋਣ ਲੱਗ ਗਈਆਂ, ਇੰਤਕਾਲ ਹੋਣ ਲੱਗ ਗਏ, ਫਰਦਾਂ ਮਿਲਣ ਲੱਗ ਗਈਆਂ, ਜਿੱਦੇ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਸਾਡੇ ਬੱਚੇ ਵੱਡੇ ਵੱਡੇ ਅਫਸਰ ਬਣਨ ਲੱਗ ਗਏ, ਜਿੱਦੇ ਥਾਣਿਆਂ ਦੇ ਵਿੱਚ ਬਿਨਾਂ ਸਿਫਾਰਿਸ਼ਾਂ ਤੋਂ ਗਰੀਬ ਦੀ ਰਿਪੋਰਟ ਲਿਖੀ ਜਾਣ ਲੱਗ ਗਈ, ਉਦੇ ਮੰਨਾਂਗੇ ਆਜ਼ਾਦੀ ਸਾਡੇ ਕੋਲੇ ਆ ਗਈ। ਲੱਗੇ ਹੋਏ ਹਾਂ ਅਸੀਂ, ਲੱਗੇ ਹੋਏ ਹਾਂ ਔਰ ਕਾਮਯਾਬ ਵੀ ਹੋ ਰਹੇ ਹਾਂ। ਕਚਹਿਰੀਆਂ 'ਚ ਆਪਾਂ ਠੀਕ ਕਰ ਲਿਆ ਕੰਮ। ਤਹਿਸੀਲਦਾਰਾਂ ਨੇ ਕੀਤਾ ਸੀ ਨਾ ਉਹ ਕਲਮ ਛੋੜ ਹੜਤਾਲ। ਕਹਿੰਦੇ ਕਲਮ ਛੋੜ ਹੜਤਾਲ। ਮੈਂ ਕਿਹਾ ਇਹ ਕੀ ਹੁੰਦੀ ਹੈ? ਕਹਿੰਦੇ ਜੀ ਅਸੀਂ ਕੰਮ ਨਹੀਂ ਕਰਦੇ 2 ਦਿਨ, ਕਲਮ ਛੱਡ ਦਿਆਂਗੇ। ਮੈਂ ਫਿਰ ਕਹਿਤਾ, ਮੈਂ ਕਿਹਾ ਠੀਕ ਹੈ, ਛੱਡੋਗੇ ਤਾਂ ਆਪਣੀ ਮਰਜ਼ੀ ਨਾਲ ਕਲਮ, ਬਾਅਦ ਚ ਦੁਬਾਰੇ ਤੁਹਾਨੂੰ ਦੇਣੀ ਹੈ ਕਲਮ ਜਾਂ ਨਹੀਂ ਦੇਣੀ, ਇਹ ਮੇਰੀ ਮਰਜ਼ੀ ਹੋਊਗੀ। ਆ ਗਏ ਉਹਦੀ, ਕਹਿੰਦੇ ਜੀ 2 ਘੰਟੇ ਦੇ ਦਿਓ ਬਸ, ਆ ਜਾਂਦੇ ਹਾਂ, ਕਲਮ ਚੱਕ ਲੈਂਦੇ ਹਾਂ। ਮੈਂ ਕਿਹਾ ਆ ਜਾਓ, ਆ ਜਾਓ, welcome. ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ, ਭੁੱਲਿਆ ਨਹੀਂ ਕਹਿੰਦੇ, ਤੁਸੀਂ ਤਾਂ ਦੁਪਹਿਰੇ ਹੀ ਆ ਗਏ, ਚਲੋ ਕੋਈ ਗੱਲ ਨਹੀਂ, ਮੁੜ ਆਓ, ਮੁੜ ਆਓ। ਕੋਈ ਮੁੱਦੇ ਤੇ ਗੱਲ ਕਰਨੀ ਹੈ, ਮੈਂ ਉਹਦੇ ਵਾਸਤੇ ਤਿਆਰ ਹਾਂ, ਮੈਂ ਕੋਈ ਤਾਨਾਸ਼ਾਹ ਨਹੀਂ ਹੈਗਾ। ਕੋਈ ਗੱਲ ਤਾਂ, ਅੱਛਾ, ਕਲਮ ਕਾਹਦੇ ਵਾਸਤੇ ਛੱਡਣੀ ਹੈ? ਸਾਡਾ ਬੰਦਾ ਤੁਸੀਂ ਪੈਸੇ ਲੈਂਦਾ ਫੜ ਲਿਆ ਜੀ, ਕੀ ਗੱਲ ਜੀ, ਤੁਹਾਨੂੰ ਲਾਇਸੈਂਸ ਦੇਤਾ ਸੀ ਵੀ ਤੁਸੀਂ ਲੈ ਸਕਦੇ ਹੋ?
ਸੋ ਇਸ ਕਰਕੇ ਕੋਈ ਮੁੱਦੇ ਤੇ ਹੜਤਾਲ ਹੋਵੇ, ਮੈਂ ਆਪ ਮਿਲਣ ਨੂੰ ਤਿਆਰ ਹਾਂ। 8-8 ਘੰਟੇ ਮੈਂ ਮਿਲਦਾ ਵੀ ਰਿਹਾ, ਕਦੇ ਕਿਸੇ ਯੂਨੀਅਨ ਨੂੰ, ਕਦੇ ਕਿਸੇ ਯੂਨੀਅਨ ਨੂੰ। ਪਰ ਜਦੋਂ ਧੱਕਾ ਕਰਨ ਲੱਗ ਜਾਂਦੇ ਨੇ, ਜਦੋਂ ਬਲੈਕਮੇਲ ਕਰਨ ਲੱਗ ਜਾਂਦੇ ਨੇ, ਫੇਰ ਨਹੀਂ ਬਰਦਾਸ਼ਤ। ਜਦੋਂ ਲੋਕਾਂ ਨੂੰ ਤੰਗ ਕਰਨ ਲੱਗ ਜਾਂਦੇ ਨੇ, ਫੇਰ ਨਹੀਂ। ਫਿਰ ਉਹਨਾਂ ਨੂੰ ਮੈਂ ਇਹ ਵੀ ਕਿਹਾ, ਮੈਂ 2 ਦਿਨ ਹੜਤਾਲ ਕੀਤੀ ਸੀ ਨਾ, ਕਹਿੰਦੇ ਹਾਂ। 2 ਦਿਨ ਕੰਮ ਤੁਸੀਂ ਖਰਾਬ ਕੀਤਾ ਨਾ ਬੁੱਧਵਾਰ ਤੇ ਵੀਰਵਾਰ, ਕਹਿੰਦੇ ਹਾਂ ਜੀ। ਮੈਂ ਕਿਹਾ ਫਿਰ ਸ਼ਨੀਵਾਰ ਤੇ ਐਤਵਾਰ ਕੰਮ ਕਰਿਓ। ਸ਼ਨੀਵਾਰ ਤੇ ਐਤਵਾਰ ਨੂੰ ਉਹਨਾਂ ਨੂੰ ਕਚਹਿਰੀਆਂ ਖੋਲ੍ਹੀਆਂ ਵੀ ਸ਼ਨੀਵਾਰ ਤੇ ਐਤਵਾਰ ਕੰਮ ਕਰੋ। ਉਦੋਂ ਜ਼ਿਆਦਾ ਰਸ਼ ਹੋ ਗਿਆ ਲੋਕਾਂ ਦਾ। ਤੇ ਉਹ ਕਹਿੰਦੇ ਜੀ ਕੰਮ ਹੈ ਕੋਈ? ਕਹਿੰਦਾ ਕੰਮ ਤਾਂ ਨਹੀਂ, ਬਸ ਐਂ ਦੇਖਣ ਆਏ ਸੀ ਵੀ ਐਤਵਾਰ ਨੂੰ ਕਿਹੋ ਜਿਹੇ ਲੱਗਦੇ ਹੋ ਬੈਠੇ ਇੱਥੇ। ਲੈ ਦੱਸ, ਐਂ ਦੇਖਣ ਆ ਗਏ ਦੱਸ। ਉਹ ਦੇਖਿਆ ਨਹੀਂ ਸੀ ਨਾ ਲੋਕਾਂ ਨੇ ਇਹੋ ਜਿਹਾ ਕੰਮ ਪਹਿਲਾਂ। ਲੋਕ ਤਾਂ ਤਰਸੇ ਪਏ ਸੀ, ਕਹਿੰਦੇ ਨਾ ਚੂਸੇ ਪਏ ਆ ਯਾਰ ਇਹਨਾਂ ਨੇ, ਕੋਈ ਕਹਿੰਦੇ ਆਊਗਾ ਇਹਨਾਂ ਦਾ ਕੋਈ, ਇਹਨੂੰ ਰੋਕੂ ਕੋਈ ਸਾਡਾ ਖੂਨ ਪੀਣ ਤੋਂ। ਪੰਜਾਬ ਦੀ ਜਵਾਨੀ ਨੂੰ ਜਿਹੜਾ ਕੋਈ ਨਸ਼ੇ 'ਚ ਪਾਉਣ ਦੀ ਕੋਸ਼ਿਸ਼ ਕਰੂਗਾ, ਪੰਜਾਬ ਦੇ ਸਿਸਟਮ ਨੂੰ ਜੇ ਕੋਈ ਵਿਗਾੜਨ ਦੀ ਕੋਸ਼ਿਸ਼ ਕਰੂਗਾ, ਪੰਜਾਬ ਦੇ ਲਾਅ ਐਂਡ ਆਰਡਰ ਦੇ ਵਿੱਚ ਕੋਈ ਸਮਾਜਿਕ ਵਿਰੋਧੀ ਅਨਸਰ ਕਿਸੇ ਨੂੰ ਤੰਗ ਕਰੂਗਾ ਜਾਂ ਕਿਸੇ ਨੂੰ ਜਿਉਣ ਦੇ ਹੱਕ ਤੋਂ ਵਾਂਝਾ ਕਰੂਗਾ ਜਾਂ ਕਿਸੇ ਨੂੰ ਕੋਈ ਧਮਕੀਆਂ ਦੇਊਗਾ, ਕੋਈ ਤਰਸ ਨਹੀਂ, ਕੋਈ ਉਹਦੇ ਤੇ ਅਸੀਂ ਉਹਨੂੰ ਰਹਿਮ ਨਹੀਂ ਕਰਨਾ, ਉਹਨੂੰ ਸਜ਼ਾ ਮਿਲੂਗੀ, ਮਿਲੂਗੀ, ਜਿੱਡਾ ਮਰਜ਼ੀ ਵੱਡਾ ਬੰਦਾ ਹੋਵੇ, ਅਸੀਂ ਨਹੀਂ ਕੇਅਰ ਕਰਦੇ ਇਸ ਗੱਲ ਦੀ। ਸੋ ਇਸੇ ਕਰਕੇ ਤੁਸੀਂ ਜ਼ਿਆਦੇ ਖੁਸ਼ ਹੋ। ਮੇਰੇ ਕੰਨ 'ਚ ਕਹਿ ਜਾਂਦੇ ਲੋਕ, ਅੱਜ ਵੀ ਕਹਿ ਕੇ ਜਾਣਗੇ ਜਦੋਂ ਗੱਡੀ ਵੱਲ ਨੂੰ ਜਾਊਂਗਾ ਨਾ, ਲੈ ਹੁਣ ਬਾਹਰ ਨਾ ਆ ਜੇ। ਮੈਂ ਕਿਹਾ ਠੀਕ, ਹੁਣ ਤਾਂ ਕਾਨੂੰਨ ਹੀ ਕੰਮ ਕਰੂਗਾ ਜੀ। ਤੁਹਾਡੇ ਵੀ ਇਹੀ ਹੈ ਦਿਲ 'ਚ ਵੀ ਜਿਵੇਂ ਮਰਜ਼ੀ ਕਰੀਂ, ਹੁਣ ਬਾਹਰ ਨਾ ਆ ਜੇ। ਸਕੂਨ ਮਿਲਿਆ ਹੋਇਆ ਲੋਕਾਂ ਨੂੰ। ਮੈਂ ਤਾਂ ਕਿਸੇ ਦਾ ਨਾਂ ਵੀ ਨਹੀਂ ਲਿਆ, ਪਰ ਹੈਗਾ ਸਾਰਿਆਂ ਦੇ ਇਹ। ਪਰ ਹੁਣ ਕਾਨੂੰਨ ਦਾ ਕੰਮ ਹੈ ਜੀ, ਅਸੀਂ ਤਾਂ ਕਰ ਲਾਂਗੇ, ਸਬੂਤ ਦੇ ਦਾਂਗੇ, ਵਕੀਲ ਵੱਡੇ ਭੇਜ ਦਾਂਗੇ, ਤੇ ਅਸੀਂ ਸਜ਼ਾ ਦੇਵਾਂਗੇ ਜੀ, ਜਿੰਨੀ ਬਣ ਸਕਦੀ ਹੈ। ਉਹ ਕਾਨੂੰਨ ਦਾ ਕੰਮ ਹੈ, ਅਦਾਲਤਾਂ ਦਾ ਕੰਮ ਹੈ। ਸੋ ਇਸ ਕਰਕੇ ਮੈਂ ਤੁਹਾਡੇ ਦਿਲ ਦੀਆਂ ਜਾਣਦਾ, ਕਿਉਂਕਿ ਮੈਂ ਤੁਹਾਡੇ ਵਰਗਾ ਹੀ ਹਾਂ, ਤੁਹਾਡੇ ਚੋਂ ਨਿਕਲਿਆ ਹੋਇਆ। ਏਦਾਂ ਹੀ ਰਵਾਂਗੇ, ਜਦੋਂ ਮਰਜ਼ੀ ਬੁਲਾ ਲਿਓ। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। ਮਿਲਦੇ ਗਿਲਦੇ ਰਵਾਂਗੇ, ਕਹਿੰਦੇ ਜੱਗ ਜਿਉਂਦਿਆਂ ਦੇ ਮੇਲੇ, ਹੈ ਨਾ, ਮਿਲਦੇ ਗਿਲਦੇ ਰਵਾਂਗੇ। ਕੋਈ ਕੰਮਕਾਰ ਹੋਵੇ, ਲੋਕਲ ਐਮਐਲਏ ਨੂੰ ਦੱਸ ਦਿਓ, ਕੋਈ ਕਿਤੇ ਡੀਸੀ ਤੱਕ ਜਾਂ ਕੋਈ ਹੋਰ ਜੇ ਕੋਈ ਸੁਝਾਅ ਹੋਵੇ, ਉਹ ਵੀ।